ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Jalandhar ਵੈਸਟ ਜਿਮਨੀ ਚੋਣਾਂ ਦੀ ਗੱਲ ਕਰੀਏ, ਲਗਾਤਾਰ ਪ੍ਰਚਾਰ ਜਿਹੜਾ ਉਹ ਤਿੱਖਾ ਹੁੰਦਾ ਨਜ਼ਰ ਆ ਰਿਹਾ ਹੈ। ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟਾਂ ਦੀ ਗੱਲ ਕਰੀਏ ਜਾਂ ਫਿਰ ਵੱਡੇ ਲੀਡਰਾਂ ਦੀ ਗੱਲ ਕਰੀਏ, ਚੋਣ ਮੈਦਾਨ ਦੇ ਵਿੱਚ ਆ ਚੁੱਕੇ ਨੇ। ਹਰਦੀਪ ਸਿੰਘ ਮੁੰਡੀਆਂ ਸਾਡੇ ਨਾਲ ਨੇ, ਸਾਹਨੇਵਾਲ ਦੇ ਵਿਧਾਇਕ ਨੇ ਤੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਸਾਹਨੇਵਾਲ ਤੋਂ ਸਿੱਧਾ Jalandhar ਵੈਸਟ ਦੇ ਵਿੱਚ ਐਂਟਰੀ, ਕਿਸ ਤਰ੍ਹਾਂ ਦਾ ਰੁਝਾਨ ਹੈ ਇਸ ਵਾਰ ਦਾ? ਇਸ ਵਾਰ ਪਬਲਿਕ ਕਿਸ ਵੱਲ ਨੂੰ ਜਾਂਦੀ ਨਜ਼ਰ ਆ ਰਹੀ ਹੈ ਸ਼ੁਰੂਆਤੀ ਦੌਰ ਦੇ ਵਿੱਚ?
ਸਭ ਤੋਂ ਪਹਿਲਾਂ ਤੁਹਾਡਾ ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ। ਪਰ Jalandhar ਵੈਸਟ ਦਾ ਜਿਹੜਾ ਇਸ ਵਾਰ ਦਾ ਇਲੈਕਸ਼ਨ ਹੈ, ਕੁਝ ਵੱਖਰੇ ਤਰੀਕੇ ਦਾ। ਲੋਕ ਜਿਹੜੇ ਪਿਛਲੇ ਦਲ ਬਦਲੂਆਂ ਤੋਂ ਜਾਂ ਜਿਹਨਾਂ ਨੂੰ MLA ਬਣਾਇਆ ਸੀ, ਉਹਨਾਂ ਨੇ ਜਿਹੜਾ ਵੈਸਟ ਦਾ ਹਾਲ ਕਰਤਾ 2-2.5 ਸਾਲ 'ਚ, ਲੋਕਾਂ ਨੂੰ ਲੁੱਟ ਕੇ ਖਾ ਗਏ, ਲੋਕਾਂ ਦੇ ਕੰਮ ਨਹੀਂ ਕਰਾਏ, ਗੰਦਗੀ ਭਰਿਆ ਜੀਵਨ ਜਿਹੜਾ ਵੈਸਟ ਦੇ ਲੋਕਾਂ ਨੇ ਜੀਆ। ਅਤੇ ਉਹ ਦੇਖੋ, ਗਲਤੀ ਅਸੀਂ ਕਵਾਂਗੇ ਵੀ ਸਾਡੇ ਕੋਲੋਂ ਵੀ ਹੋਈ ਅਤੇ ਲੋਕਾਂ ਤੋਂ ਵੀ ਹੋਈ, ਜਿਹੜਾ ਇਹੋ ਜਿਹੇ ਬੰਦੇ ਦੀ ਪਰਖ ਨਹੀਂ ਕਰ ਪਾਏ। ਪਰ ਵਰਤ ਕੇ ਪਤਾ ਲੱਗਦਾ, ਜਿਹੜਾ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਆਪ ਹੀ ਅਸਤੀਫਾ ਦੇ ਗਿਆ ਅਤੇ ਪਾਰਟੀ ਛੱਡ ਗਿਆ। ਹੁਣ ਲੋਕਾਂ 'ਚ ਜਦੋਂ ਅਸੀਂ ਜਾ ਰਹੇ ਹਾਂ, ਡੋਰ ਟੂ ਡੋਰ ਹੁਣ ਵੀ ਕਰ ਰਹੇ ਹਾਂ, ਕੰਟੀਨਿਊ 10 ਦਿਨ ਤੋਂ ਲੱਗੇ ਹੋਏ ਹਾਂ, ਲੋਕਾਂ ਦੀ ਇਹੀ ਆਵਾਜ਼ ਹੈ ਕਿ ਇਸ ਵਾਰ ਸ਼ਰੀਫ ਬੰਦਾ। ਜਦੋਂ ਪੁੱਛੀਦਾ ਕਿਹਨੂੰ, ਕਹਿੰਦੇ ਮਹਿੰਦਰ ਭਗਤ ਹੈ ਵੀ ਭਗਤ ਨਾਂ ਦਾ ਵੀ ਭਗਤ, ਅਤੇ ਇਸ ਵਾਰੀ ਇੱਕ ਇੱਕ ਵੋਟ ਆ ਭਗਤ ਨੂੰ ਪਾਵਾਂਗੇ। ਅਤੇ ਭਗਤ ਜੀ ਵਧੀਆ ਇਨਸਾਨ ਨੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਵੀ ਕਰ ਲਿਆ ਲੋਕਾਂ ਨਾਲ ਕਿ ਜਿਹੜਾ ਸੀਵਰੇਜ ਦੀ ਪ੍ਰੋਬਲਮ ਹੈ ਤੁਹਾਡੀ, ਇਲੈਕਸ਼ਨ ਤੋਂ ਬਾਅਦ ਨਾਲ ਹੀ ਉਹਦਾ ਸ਼ੁਰੂਆਤ ਪ੍ਰੋਜੈਕਟ ਕਰਾ ਦਾਂਗੇ। ਸੋ ਲੋਕਾਂ ਨੂੰ ਵਿਸ਼ਵਾਸ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ। ਲੋਕ ਕਹਿੰਦੇ ਆ ਕਿ ਜਦੋਂ ਸਾਡੇ ਬਿੱਲ ਵੀ ਮਾਫ ਕੀਤੇ ਆ, ਵਧੀਆ ਮੁਹੱਲਾ ਕਲੀਨਿਕ ਬਣ ਰਹੇ ਆ, ਤੇ ਸਾਡੇ ਹਲਕੇ 'ਚ ਵੀ 2 ਮੁਹੱਲਾ ਕਲੀਨਿਕ ਦਿਓ। ਤੇ ਅਸੀਂ ਜਿਹੜੇ ਜਿੱਦਾਂ ਵਾਰਡ ਨੰਬਰ 46 ਅਸੀਂ ਵਾਅਦਾ ਜਿੱਦਾਂ ਕੀਤਾ, ਅਸੀਂ ਤਾਂ ਗਰੰਟੀ ਦਿੰਦੇ, ਸਾਡੀ ਪਾਰਟੀ ਗਰੰਟੀ ਹੈ, ਤੇ ਲੋਕ ਸਾਡੀ ਗਰੰਟੀ 'ਤੇ ਵਿਸ਼ਵਾਸ ਵੀ ਕਰਦੇ ਆ ਕਿ ਕੰਮ ਹੋਣਗੇ।
ਤੁਸੀਂ ਗਰੰਟੀਆਂ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਅਸੀਂ ਇਸ ਬੰਦੇ ਦੀ ਪਰਖ ਨਹੀਂ ਕਰ ਪਾਏ, ਲੇਕਿਨ ਜਿਹੜੇ ਕੰਮ ਨਹੀਂ ਹੋਏ ਉਹ ਕੰਮਾਂ ਲਈ ਉਹ ਸਰਕਾਰ ਨੂੰ ਜ਼ਿੰਮੇਦਾਰ ਠਹਿਰਾ ਰਹੇ ਨੇ। ਚਾਹੇ ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਚਾਹੇ ਸ਼ੀਤਲ ਅੰਗੁਰਾਲ ਦੀ ਗੱਲ ਕਰੀਏ, ਕਹਿੰਦੇ ਸਰਕਾਰ ਜਿਹੜੀ ਹੈ ਉਸਨੇ ਅਣਦੇਖੀ ਕੀਤੀ ਹੈ ਇਸ ਹਲਕੇ ਦੀ।
ਨਾ ਨਹੀਂ ਨਾ ਕਦੀ। ਹੁਣ ਮੈਂ ਹਲਕਾ ਸਾਹਨੇਵਾਲ ਦਾ MLA ਹਾਂ, ਮੈਨੂੰ ਕਰੋੜਾਂ ਰੁਪਈਆ CM ਸਾਹਿਬ ਨੇ ਦਿੱਤਾ ਵੀ ਆਪਣੇ ਹਲਕੇ 'ਚ ਕਾਰਪੋਰੇਸ਼ਨ 'ਚ ਦਿੱਤਾ, ਜਿਵੇਂ ਮੰਤਰੀ ਬਲਕਾਰ ਸਿੰਘ ਨੇ ਦਿੱਤਾ। ਮੇਰੇ 5 ਵਾਰਡ ਕਾਰਪੋਰੇਸ਼ਨ ਦੇ ਪੈਂਦੇ ਆ ਤੇ ਕਰੋੜਾਂ ਰੁਪਈਆ ਆਪਣੇ ਵਾਰਡਾਂ 'ਚ ਲਾਇਆ ਸੀ। ਤੇ ਇਹਨਾਂ ਨੂੰ ਜਿਹੜੇ ਪੈਸੇ ਮਿਲੇ, ਇਹਨਾਂ ਨੇ ਕਿਉਂ ਨਹੀਂ ਲਏ, ਕਿਉਂ ਨਹੀਂ ਲਗਾਏ, ਕਿਉਂ ਦੇ ਲੋਕਾਂ ਦਾ ਦੁੱਖ ਦਰਦ, ਲੋਕਾਂ ਦਾ ਜਿਹੜਾ ਗੰਦਗੀ ਭਰੀ ਜ਼ਿੰਦਗੀ ਬਤੀਤ ਕਰ ਰਿਹਾ, ਇਹਨਾਂ ਨੇ ਕਿਉਂ ਨਹੀਂ ਦੱਸਿਆ, ਕਿਉਂ ਨਹੀਂ ਲੋਕਾਂ 'ਚ ਜਾ ਕੇ ਗੁਜ਼ਰੇ? ਇਹਨਾਂ ਨੂੰ ਸਿਵਾਏ ਕਬਜ਼ਿਆਂ ਤੋਂ, ਪਾਰਟੀਆਂ ਬਦਲਣ ਤੋਂ, ਆਪਣਾ ਘਰ-ਬਾਰ ਪੂਰਾ ਕਰਨ ਤੋਂ ਬਿਨਾਂ ਕੁਛ ਨਹੀਂ ਲੱਭਿਆ ਇਹਨਾਂ ਨੂੰ, ਸਿਰਫ ਬਕਾਇਦਾ ਗੁੰਡਾਗਰਦੀ, ਬਦਮਾਸ਼ੀ। ਇੱਥੋਂ ਦੇ ਲੋਕ ਦੱਸਦੇ ਆ। ਦੇਖੋ, ਅਸੀਂ ਤਾਂ ਇਹਨਾਂ ਨੂੰ ਬਹੁਤ ਸ਼ਰੀਫ ਸਮਝਦੇ ਸੀ ਕਿ ਬਹੁਤ ਵਧੀਆ ਇਨਸਾਨ ਨੇ ਸਾਡੇ ਨਾਲ ਵਿਧਾਇਕ। ਹੁਣ ਅਸੀਂ ਜਦੋਂ ਵੈਸਟ ਘੁੰਮਦੇ ਹਾਂ, ਲੋਕ ਦੱਸਦੇ ਆ ਕਿ ਜੁਆਰੀਏ ਆ ਜੀ, ਜੂਆ ਚੱਲਦਾ ਜੀ, ਫੀਮ ਵੇਚੀ ਜਾ ਰਹੀ ਹੈ ਜੀ, ਗੁੰਡਾਗਰਦੀ, ਪਲਾਟਾਂ ਦੇ ਕਬਜ਼ੇ ਹੋ ਰਹੇ ਆ, ਕੋਠੀਆਂ ਦੇ ਕਬਜ਼ੇ ਹੋ ਰਹੇ ਆ, ਤੇ ਲੋਕ ਦੱਸਦੇ ਆ। ਸੋ ਬਹੁਤ ਲੋਕਾਂ ਦੇ ਲਈ ਫਾਇਦੇ ਵਾਲੀ ਗੱਲ ਹੈ ਕਿ ਇਸ ਟਾਈਮ ਵਧੀਆ ਸ਼ਰੀਫ ਉਮੀਦਵਾਰ ਸ੍ਰੀ ਮਹਿੰਦਰ ਭਗਤ ਜੀ ਨੂੰ ਵੋਟਾਂ ਪਾ ਕੇ ਉਹਨੂੰ ਲੋਕ ਕਾਮਯਾਬ।
ਮੁੰਡੀਆਂ ਸਾਹਿਬ, ਅੱਜ ਤੁਸੀਂ ਕਈ ਤਰ੍ਹਾਂ ਦੇ ਦੋਸ਼ ਲਾ ਰਹੇ ਹੋ, ਲੇਕਿਨ ਜਿਸ ਟਾਈਮ ਉਹ ਪਾਰਟੀ ਦੇ ਨਾਲ ਸੀ, ਜਿਸ ਟਾਈਮ ਪਾਰਟੀ ਦੇ ਵਿਧਾਇਕ ਸੀ, ਸਭ ਤੋਂ ਅੱਗੇ ਰੱਖਿਆ ਗਿਆ ਸੀ ਉਹਨਾਂ ਨੂੰ, ਕਿਹਾ ਗਿਆ ਸੀ ਕਿ ਇਹਨਾਂ ਨੂੰ ਵੀ BJP ਅਪਰੋਚ ਕਰ ਰਹੀ ਹੈ, ਇਹਨਾਂ ਦੇ ਰਾਹੀਂ ਆਪਰੇਸ਼ਨ ਲੋਟਸ ਜਿਹੜਾ ਉਹ ਸ਼ੁਰੂ ਕਰਨਾ ਚਾਹੁੰਦੀ ਹੈ BJP.
ਦੇਖੋ, ਡਰਾਮੇਬਾਜ਼ ਬੰਦਾ, ਡਰਾਮੇਬਾਜ਼ੀ ਕੀਤੀ ਉਹਨੇ।
ਨਹੀਂ ਸਮਝ ਪਾਏ ਉਸ ਨੂੰ ਵੀ ਇਹਦੀ ਡਰਾਮੇਬਾਜ਼ੀ ਦੇ ਮਗਰ ਕੀ ਹੈ। ਉਹ ਡਰਾਮੇਬਾਜ਼ੀ ਕਰਨਾ ਚਾਹੁੰਦਾ ਸੀ ਵਾਕਈ, ਉਹਦੇ ਮਗਰ ਪਿੱਛੇ ਪਾਰਟੀ, ਉਹ ਆਪ ਹੀ ਕਹਿ ਰਿਹਾ ਸੀ ਮੈਨੂੰ 25 ਕਰੋੜ ਦਿੰਦਾ, ਤੇ ਹੁਣ 25 ਕਰੋੜ ਤੋਂ ਸ਼ਾਇਦ 5 ਕਰੋੜ ਵੱਧ ਗਿਆ ਹੋਊਗਾ ਤੇ ਚਲਾ ਗਿਆ। ਤੇ ਹੁਣ ਲੋਕਾਂ ਨੇ ਦਿਖਾ ਦੇਣਾ ਵੀ ਪੈਸੇ ਨਾਲ ਨਹੀਂ ਲੋਕਾਂ ਦਾ ਦਿਲ ਜਿੱਤਣਾ ਪੈਂਦਾ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ। ਸੋ ਲੋਕਾਂ ਦੇ ਲਈ ਕੰਮ ਕਰਨਾ ਪੈਂਦਾ, ਲੋਕਾਂ ਦੇ ਲਈ ਖੜ੍ਹਨਾ ਪੈਂਦਾ। ਸੋ ਸਾਰੇ ਪਰਿਵਾਰ ਦਾ, ਉਹਦੇ ਭਰਾ ਦਾ, ਉਹਦਾ ਜੋ ਹਾਲਾਤ ਹੈ ਇਸ ਹਲਕੇ ਦੇ ਵਿੱਚ, ਇਕੱਲਾ ਇਕੱਲਾ ਇਨਸਾਨ ਕੀ, ਇਕੱਲੀ ਇਕੱਲੀ ਭੈਣ, ਇਕੱਲਾ ਇਕੱਲਾ ਬੱਚਾ ਜਾਣਦਾ ਕਿ ਇਸ ਵਾਰ ਜਿਹੜਾ ਸ਼ੀਤਲ ਅੰਗੁਰਾਲ ਚਾਹੇ ਕਾਂਗਰਸ ਪਾਰਟੀ, ਕਿਉਂਕਿ ਕਾਂਗਰਸ ਪਾਰਟੀ ਦਾ ਮੇਅਰ ਆ, ਕੌਂਸਲਰ ਹੈ, ਤੇ ਇੰਨਾ ਸੱਤਿਆਨਾਸ਼ ਹਲਕੇ ਦਾ ਇਹਨਾਂ ਨੇ ਕੀਤਾ। ਕੱਲੀ ਕੱਲੀ ਗਲੀ 'ਚ ਸੀਵਰੇਜ, ਪਾਣੀ, ਹਰ ਸਮੱਸਿਆ ਦਾ ਜਿਹੜਾ ਲੋਕ ਪਰੇਸ਼ਾਨੀ ਝੱਲ ਰਹੇ ਆ। ਸੋ ਆਉਣ ਵਾਲੇ ਟਾਈਮ 'ਤੇ ਲੋਕਾਂ ਨੂੰ ਮਹਿੰਦਰ ਭਗਤ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਵਿਸ਼ਵਾਸ ਹੈ।
ਤੁਸੀਂ ਡਰਾਮੇਬਾਜ਼ੀ ਦਾ ਜ਼ਿਕਰ ਕੀਤਾ, ਕਿਆ ਆਪਰੇਸ਼ਨ ਲੋਟਸ ਜਿਹੜਾ ਇਹਨਾਂ ਨੇ ਸ਼ੁਰੂ ਕਰਾਉਣ ਦੀ ਗੱਲ ਕੀਤੀ ਸੀ ਕਿ ਸ਼ੁਰੂ ਹੋ ਰਿਹਾ, ਉਹ ਵੀ ਡਰਾਮੇਬਾਜ਼ੀ ਸੀ?
ਨਹੀਂ, ਦੇਖੋ ਡਰਾਮੇਬਾਜ਼ੀ, ਇਹਨੇ ਪੈਸੇ ਫਿਰ ਉਦੋਂ ਲੈ ਲੈਂਦਾ ਜੇ ਬਾਅਦ 'ਚ ਵੀ ਲਏ, ਫਿਰ ਸਾਨੂੰ ਆ ਕੇ ਕਹਿ ਤਾ ਮੈਨੂੰ ਪੈਸੇ ਦਿੰਦੇ ਸੀਗੇ, ਉਦੋਂ ਮੈਨੂੰ 50 ਕਰੋੜ ਮਿਲਦਾ ਸੀ। ਮੈਂ ਆਪ ਦੱਸਦਾ, ਮੇਰਾ ਆਪਣਾ, ਮੈਨੂੰ ਹੁਣ ਵੀ ਇਲੈਕਸ਼ਨ 'ਚ 50 ਕਰੋੜ ਦੀ ਆਫਰ ਆਈ। ਆਪਾਂ ਨਾ ਮੀਡੀਆ 'ਚ ਆਏ ਤੇ ਨਾ ਆਪਾਂ ਨੂੰ ਜਵਾਬ ਦਿੱਤਾ ਭਾਈ ਸਾਹਿਬ ਸਾਡੇ ਕੋਲ।
ਤੁਹਾਨੂੰ ਕਿਹਨੇ ਅਪਰੋਚ ਕੀਤੀ? ਤੁਸੀਂ ਵੱਡੀ ਗੱਲ ਕਹਿ ਰਹੇ ਹੋ।
ਸਾਨੂੰ ਵੀ BJP ਦੇ ਬੰਦਿਆਂ ਨੇ ਅਪਰੋਚ ਕੀਤੀ, ਅਸੀਂ ਠੋਕ ਕੇ ਜਵਾਬ ਦਿੱਤਾ ਵੀ ਨਾ ਅਸੀਂ ਵਿਕਾਊ ਹਾਂ, ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ, ਇਮਾਨਦਾਰ ਸਿਪਾਹੀ ਹਾਂ। ਪਾਰਟੀ ਦੇ ਲਈ, ਪਾਰਟੀ ਨੇ ਸਾਨੂੰ ਇੱਕ ਆਮ ਜਿਹੇ ਘਰਾਂ ਦੇ ਮੁੰਡਿਆਂ ਨੂੰ ਚੱਕ ਕੇ MLA ਬਣਾਇਆ ਤੇ ਅੱਜ ਅਸੀਂ ਪੈਸੇ ਪਿੱਛੇ ਵਿਕ ਜਾਂਗੇ। ਮੇਰੀਆਂ ਤਿੰਨ ਬੇਟੀਆਂ, ਛੋਟੀ ਜਿਹੀ ਬੇਟੀ ਨੂੰ ਪੁੱਛਿਆ, ਮੈਂ ਕਿਹਾ ਪੁੱਤ ਇੱਦਾਂ ਇੱਦਾਂ ਦੇ ਲੋਕ ਆਫਰਾਂ ਦਿੰਦੇ, ਕਹਿੰਦੀ ਪਾਪਾ ਅਸੀਂ ਕਦੀ ਵੀ ਕੇਜਰੀਵਾਲ ਨੂੰ ਨਹੀਂ ਛੱਡਣਾ। ਛੋਟੀ ਜਿਹੀ ਬੇਟੀ ਕਹਿ ਰਹੀ ਹੈ ਭਗਵੰਤ ਮਾਨ ਨੂੰ ਨਹੀਂ ਛੱਡਣਾ। ਤੇ ਇਹਨਾਂ ਦੇ ਪਰਿਵਾਰਾਂ ਨੇ ਇਹਨੂੰ ਅਕਲ ਨਹੀਂ ਦਿੱਤੀ, ਸਲਾਹ ਨਹੀਂ ਦਿੱਤੀ।
ਮੁੰਡੀਆ ਸਾਹਿਬ, ਇੱਕ ਚੀਜ਼ ਸਮਝ ਨਹੀਂ ਆਉਂਦੀ, ਤੁਸੀਂ ਕਹਿੰਦੇ 50 ਕਰੋੜ ਦਾ ਆਫਰ ਤੁਹਾਨੂੰ ਵੀ ਆਇਆ, ਦੋ ਵਿਧਾਇਕ ਜਿਸ ਪਾਰਟੀ ਦੇ ਹੋਣ, ਉਹ 2, 4 ਜਾਂ 5 ਵਿਧਾਇਕ ਜਾਂ 10 ਵਿਧਾਇਕ ਖਰੀਦ ਕੇ ਆਖਿਰ ਉਨ ਵਿਧਾਇਕਾਂ ਦਾ ਕਰੂਗੀ ਕੀ?
ਭਾਜੀ ਉਹ ਕੋਈ ਮੈਂ ਦੱਸਦਾ, ਹੁਣ ਇਹ ਦੋ ਚੱਲ ਗਏ, ਦੋਵਾਂ ਨੂੰ ਡੈੱਡ ਕਰਤਾ।
ਸੱਤਾ ਤੇ ਆਣ।
ਸਾਡੀ ਪਾਰਟੀ ਉਹਦੇ 92 ਤੇ ਸੀਗੇ, 91 ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਮਹਿੰਦਰ ਭਗਤ ਆ ਗਿਆ, ਅਸੀਂ ਤੇ 92 ਦੇ ਬਜਾਏ 96 ਹੋ ਜਾਣਾ। ਹੁਣ ਜਿਹੜੀਆਂ ਬਾਕੀ ਵੀ ਪੰਜ ਆ ਆਪਾਂ ਜਿੱਤ ਰਹੇ ਆ, ਚਾਹੇ ਉਹ ਬਰਨਾਲੇ ਦੀ ਸੀਟ ਲਾ ਲਓ, ਗਿੱਦੜਬਾਹੇ ਦੀ ਲਾ ਲਓ, ਮਤਲਬ ਜਿਹੜੀ ਡੇਰਾ ਬਾਬਾ ਨਾਨਕ ਦੀ ਲਾ ਲਓ, ਚੱਬੇਵਾਲ ਦੀ ਲਾ ਲਓ, ਸਾਰੀਆਂ ਦੀਆਂ ਸਾਰੀਆਂ ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿੱਤ ਰਹੇ ਆ।
ਡੇਰਾ ਬਾਬਾ ਨਾਨਕ, ਚੱਬੇਵਾਲ।
ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਚੋਣ ਨਿਸ਼ਾਨ ਸਾਨੂੰ ਦਿੱਤਾ ਪੰਜਾਬ ਦੇ ਲੋਕਾਂ ਨੂੰ ਝਾੜੂ, ਉਹ ਝਾੜੂ ਜਿੱਤ ਰਿਹਾ। ਕਿਉਂਕਿ ਲੋਕਾਂ ਨੂੰ, ਸਾਨੂੰ ਵੀ 2-2.5 ਸਾਲ 'ਚ ਜਿਹੜੀ ਸਾਡੀ ਲੋਕ ਸਭਾ ਦੀ ਇਲੈਕਸ਼ਨ ਨਹੀਂ ਮਿਲੀ, ਸਾਨੂੰ ਵੀ ਲੋਕਾਂ ਨੇ ਜੇ ਚੇਤਾਵਨੀ ਦਿੱਤੀ, ਅਸੀਂ ਉਹਦਾ ਜਿਹੜਾ ਸਾਡੇ ਕੋਲ ਜੇ ਕੋਈ ਗਲਤੀ ਹੋਈ ਜਾਂ ਕੰਮ ਕੋਈ ਨਹੀਂ ਹੋਏ, ਤਾਂ 2-2.5 ਸਾਲ 'ਚ ਲੋਕਾਂ ਨੂੰ ਵਿਸ਼ਵਾਸ ਹੈ ਵੀ ਹੁਣ ਇਹ ਕੰਮ ਵੀ ਕਰਨਗੇ ਤੇ ਵਧੀਆ ਤਰੀਕੇ ਨਾਲ ਜਿਹੜਾ ਮਾਹੌਲ ਹੈ ਵਧੀਆ ਬਣਾ ਦੇਣਗੇ।
ਲੇਕਿਨ MLA ਸਾਹਿਬ, ਲੋਕ ਸਭਾ ਚੋਣਾਂ ਤੋਂ ਬਾਅਦ ਆਹ ਸੀਟ ਜਿਹੜੀ ਹੈ ਵੱਡੀ ਚੁਣੌਤੀ ਬਣੀ ਹੋਈ ਹੈ ਆਮ ਆਦਮੀ ਪਾਰਟੀ ਲਈ, ਕਿਉਂਕਿ ਇੱਥੋਂ ਦੀ ਜਨਤਾ ਨੇ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਤੇ ਭਰੋਸਾ ਜਤਾਇਆ, ਚਰਨਜੀਤ ਸਿੰਘ ਚੰਨੀ ਤੇ ਭਰੋਸਾ ਜਤਾਇਆ, ਔਰ ਹੁਣ ਉਹੀ ਵੱਡੀ ਚੁਣੌਤੀ ਬਣ ਕੇ ਤੁਹਾਡੇ ਸਾਹਮਣੇ ਖੜੇ ਨੇ।
ਇਹ ਲੋਕ ਸਭਾ ਇਲੈਕਸ਼ਨ ਦਾ ਤੇ ਇਸ ਇਲੈਕਸ਼ਨ ਦਾ ਬਹੁਤ ਫਰਕ ਹੈ ਭਾਈ। ਲੋਕ ਸਭਾ ਇਲੈਕਸ਼ਨ 'ਚ ਕਾਂਗਰਸ ਵਰਸਸ ਮੋਦੀ ਚੱਲਿਆ। ਹੁਣ ਇਸ ਇਲੈਕਸ਼ਨ ਲੋਕਾਂ ਨੂੰ ਪਤਾ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਆਪ ਦਾ ਹੀ MLA ਹੋਊਗਾ ਤੇ ਤਾਂ ਹੀ ਕੰਮ ਹੋਣੇ ਆ ਤੇ ਕੰਮ ਵਧੀਆ ਹੋਣਗੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅਸੀਂ ਲੋਕਾਂ ਨੂੰ ਕਹਿ ਵੀ ਰਹੇ ਹਾਂ ਕਿ ਜਿਹੜੇ ਤੁਹਾਡੇ ਇਹਨਾਂ ਦੋਨਾਂ, ਚਾਹੇ MP ਰਿਹਾ ਚਾਹੇ MLA ਰਿਹਾ, ਇਹਨਾਂ ਨੇ ਇਸ ਬੇੜਾ ਗਰਕ ਕੀਤਾ। ਅਸੀਂ ਤੁਹਾਡਾ ਕੁਝ ਮਹੀਨਿਆਂ 'ਚ, ਕੁਝ ਸਾਲਾਂ 'ਚ ਨਹੀਂ, ਮੈਂ ਵੀ MLA Sahnewal ਦਾ, ਜੋ ਕੋਈ ਇੱਕ MLA ਵੈਸੇ ਲਾਰਾ ਲਾ ਕੇ ਚੱਲ ਜਾਗਾ, ਲੋਕ ਦੁਬਾਰਾ ਲੁਧਿਆਣੇ ਪਹੁੰਚ ਜਾਣਗੇ, ਮੈਂ ਕਿਹੜਾ ਬਾਹਰੋਂ ਆਇਆ। ਪਰ ਇਹਨਾਂ ਲੋਕਾਂ ਨੂੰ ਵਿਸ਼ਵਾਸ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ, ਆਮ ਆਦਮੀ ਪਾਰਟੀ ਤੇ, ਕਿ ਹੁਣ ਜੋ ਕਹਿ ਰਹੇ ਆ ਕੰਮ ਕਰਕੇ ਦਿਖਾਉਣਗੇ।
ਚਲੋ, ਯਾਨੀ ਵਿਸ਼ਵਾਸ ਦੀ ਗੱਲ ਕੀਤੀ ਹੈ ਇਹਨਾਂ ਨੇ, ਭਰੋਸੇ ਦੀ ਗੱਲ ਕੀਤੀ ਹੈ ਔਰ ਗਰੰਟੀਆਂ ਦੀ ਗੱਲ ਕੀਤੀ ਹੈ। ਵਿਕਾਸ ਦਾ ਏਜੰਡਾ ਲੈ ਕੇ ਇਸ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਚੋਣ ਮੈਦਾਨ ਦੇ ਵਿੱਚ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਵਿਕਾਸ ਦੇ ਦਾਅਵੇ ਦੇ ਉੱਪਰ ਕਿਆ Jalandhar ਵੈਸਟ ਦੀ ਜਨਤਾ ਜਿਹੜੀ ਹੈ ਉਹ ਮੋਹਰ ਲਾਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।